ਅੱਜ ਪੌ उम्मीदवार ਹੰਸਰਾਜ ਹੰਸ ਅੱਜ ਸਵੇਰੇ ਸਵੇਰੇ ਸੈਰ ਕਰਨ ਦੇ ਲਈ ਮੋਗਾ ਦੇ ਨੇਚਰ ਪਾਰਕ ਦੇ ਵਿੱਚ ਪਹੁੰਚੇ ਤਾਂ ਪਾਰਕ ਦਾ ਮਾਹੌਲ ਬਦਲ ਗਿਆ ਉੱਥੇ ਇਕੱਠੇ ਹੋਏ ਲੋਕਾਂ ਦੇ ਨਾਲ ਮਿਲ ਕੇ ਜਿੱਥੇ ਹੰਸਰਾਜ ਹੰਸ ਦਾ ਚਿਹਰਾ ਖੁਸ਼ੀ ਦੇ ਨਾਲ ਖਿੜ ਗਿਆ ਉੱਥੇ ਹੀ ਉਹਨਾਂ ਨੇ ਕੁਦਰਤ ਪ੍ਰੇਮੀਆਂ ਦੇ ਨਾਲ ਮਿਲ ਕੇ ਗੀਤ ਗਾਏ ਅਤੇ ਆਪਣੇ ਹੀ ਗੀਤ ਨੱਚੀ ਜੋ ਸਾਡੇ ਨਾਲ ਉਹਨੂੰ ਦਿਲ ਵੀ ਦੇਾਂਗੇ ਤੇ ਖੂਬ ਭੰਗੜੇ ਵੀ ਪਾਏ ਅਤੇ ਕਿਹਾ ਕਿ ਇਹਨੂੰ ਕਹਿੰਦੇ ਨੇ ਗੁੱਡ ਮਾਰਨਿੰਗ ਹਾਂਜੀ ਇੱਕਦਮ ਮੈਂ ਕਿਹਾ ਫਰੈਸ਼ ਹੋ ਜਾਾਂਗੇ ਪਾਰਕ ਅੱਛਾ ਲੱਗਾ ਵਾਕ ਕਰਨ ਲੱਗਿਆ ਤੇ ਇਹੀ ਠੀਕ ਐਡਰੈਸ ਤੇ ਫਿਰ ਮੈਂ ਚਲੋ ਅੱਛਾ ਹੋਇਆ ਲੋਕਾਂ ਦੇ ਦਰਸ਼ਨ ਵੀ ਹੋ ਗਏ ਪਿਆਰੇ ਪਿਆਰੀਆਂ ਭੈਣਾਂ ਨੂੰ ਮਿਲੇ ਭਰਾਵਾਂ ਨੂੰ ਮਿਲੇ ਬੱਚਿਆਂ ਨੂੰ ਮਿਲੇ ਅਨੋਖਾ ਅੰਦਾਜ਼ ਦੇਖਣ ਨੂੰ ਮਿਲਿਆ ਮਹਿਲਾਵਾਂ ਦੇ ਨਾਲ ਚਾਹ ਵੀ ਪੀਤੀ ਹੈ ਔਰ ਡਾਂਸ ਵੀ ਪਾਇਆ ਜੀ ਬਹੁਤ ਅੱਛਾ ਲੱਗਾ ਅੱਜ ਕਹਿ ਸਕਦੇ ਗੁੱਡ ਮਾਰਨਿੰਗ ਸ਼ੁਭ ਸਵੇਰ ਅੱਜ ਕਹਿ ਸਕਦੇ ਹਾਂ ਖੁਸ਼ੀ ਹੋਈ ਕਿੰਨੇ ਕੁ ਲੋਕ ਮਿਲੇ ਕਿਸ ਤਰ੍ਹਾਂ ਪਿਆਰ ਬਹੁਤ ਬੇਸ਼ੁਮਾਰ ਪਿਆਰ ਪਿਆਰ ਦੀ ਕੋਈ ਮਿਕਦਾਰ ਨਹੀਂ ਹੁੰਦੀ ਜਿੰਨਾ ਮਰਜ਼ੀ ਵਧਾਈ ਅੱਜ ਮੋਕਾ ਨੇ ਤੁਹਾਨੂੰ ਇਸ ਪਹਿਰਾਵੇ ਦੇ ਵਿੱਚ ਦੇਖਿਆ ਕਿਉਂਕਿ ਪਾਈ ਹੋਈ ਹੈ ਲੋਟੀ ਜੱਟ ਪਾਈ ਜੀ ਬੜੇ ਫ੍ਰੀ ਮਾਈਂਡ ਹੋ ਕੇ ਅੱਜ ਤੁਸੀਂ ਦੱਸ ਤਾਂ ਮੈਨੂੰ ਆਈਡੀਆ ਨਹੀਂ ਸੀ ਵਾਕ ਕਰ ਲੱਗੇ ਤੇ ਇਹੀ ਪੋਣਾ ਚਾਹੀਦਾ ਹੈ ਨਾ ਪਰ ਉਹ ਮੁਗਲੀ ਸਰਪ੍ਰਾਈਜ਼ ਹੋਏਗਾ ਲੇਕਿਨ ਇਸ ਵਕਤ ਇਹੀ ਪਹਿਰਾਵਾ ਹੈ ਭਾਈ ਸਾਹਿਬ ਭਾਈ ਲੋਕਾਂ ਲਈ ਸਰਪ੍ਰਾਈਜ਼ ਹੈ ਹੁਣ ਲੋਕੀ ਤੁਹਾਨੂੰ ਵੀ ਸਰਪ੍ਰਾਈਜ਼ ਦੇ ਦਿੱਤਾ ਕੀ ਉਡੀਕ ਕਰ ਰਹੇ ਹੋ ਤੁਸੀਂ ਮੈਨੂੰ ਪਲੇਜ਼ੈਂਟ ਸਰਪ੍ਰਾਈਜ਼ ਦੀ ਉਡੀਕ ਹੈ ਖੁਸ਼ੀ ਵਾਲੇ ਸਰਪ੍ਰਾਈਜ਼ ਕੀ ਅਪੀਲ ਕਰਨਾ ਚਾਹੁੰਦੇ ਮੈਂ ਇਹ ਅਪੀਲ ਕਰਨਾ ਚਾਹਾਂਗਾ ਕਿ ਮੈਂ ਹਰ ਪਿੰਡ ਹਰ ਘਰ ਵਿੱਚ ਹਰ ਜੀ ਨੂੰ ਮਿਲਣਾ ਚਾਹਣਾ ਲੇਕਿਨ ਤੁਹਾਨੂੰ ਪਤਾ ਕੁਝ ਵਜ੍ਹਾ ਹੈ ਸੀਆਂ ਦੇ ਹਰ ਪਿੰਡ ਵਿੱਚ ਮੈਂ ਨਹੀਂ ਆ ਸਕਦਾ ਹਰ ਘਰ ਵਿੱਚ ਨਹੀਂ ਆ ਸਕਦਾ ਫਿਰ ਵੀ ਮੈਨੂੰ ਇਹ ਸੋਚਣਾ ਕਿ ਤੁਹਾਡਾ ਵੀਰ ਤੁਹਾਡੇ ਲਈ ਹਾਜ਼ਰ ਹੈ ਹਰ ਵਕਤ ਉਸ ਤੋਂ ਬਾਅਦ ਇੱਕ ਇੱਕ ਘਰ ਵਿੱਚ ਇੱਕ ਇੱਕ ਜੀ ਨੂੰ ਮੈਂ ਆ ਕੇ ਮਿਲਾਂਗਾ ਪਹਿਲੀ ਤਰੀਕ ਨੂੰ ਕਮਲ ਦੇ ਫੁੱਲ ਨੂੰ ਵੋਟ ਪਾਓ ਵੋਟ ਵੀ ਸਪੋਰਟ ਵੀ ਔਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਓ ਤੀਜੀ ਵਾਰੀ ਪ੍ਰਧਾਨ ਮੰਤਰੀ ਸ਼ਾਨੋ ਸ਼ੌਕਤ ਨਾਲ ਬਣ ਰਹੇ ਨੇ ਸਾਰੇ ਜਹਾਨ ਨੂੰ ਪਤਾ ਕਿ ਬੀਜੇਪੀ ਆ ਰਹੀ ਦੁਬਾਰਾ ਬੜੀ ਵਧੀਆ ਤਰ੍ਹਾਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਰਹੇ ਨੇ ਲੇਕਿਨ ਇਸ ਵਾਰ 400 ਪਾਰ ਇਸ ਵਾਰ ਮੋਦੀ ਸਰਕਾਰ ਔਰ 400 ਤੋਂ ਪਾਰ ਜਦੋਂ ਕਰਨ ਤੇ ਉਹਦੇ ਵਿੱਚ ਫਰੀਦਕੋਟ ਹਲਕੇ ਦਾ ਹਿੱਸਾ ਜ਼ਰੂਰ ਚਾਹੀਦਾ ਬਹੁਤ ਬਹੁਤ ਸ਼ੁਕਰੀਆ ਸਤਿ ਸ੍ਰੀ ਅਕਾਲ ਨਮਸਕਾਰ ਜੈ